ਲੋ ਜੀ, ਹੁਣ ਪਹੁੰਚ ਗਏ ਆਪਾਂ ਮਾਰਕੀਟ। ਸਭ ਤੋਂ ਪਹਿਲਾਂ ਲੈਣ ਲੱਗੇ ਹੈਗੇ ਕੇਲੇ। ਸਾਨੂੰ ਚਾਹੀਦੇ ਅੱਜ 20 ਕਿਲੋ ਕੇਲੇ।
5-5 ਕਿਲੋ ਕਰਕੇ ਤੋਲ ਲਾ ਰਹੇ, ਸਹੀ ਹੈ। 5-5 ਕਿਲੋ।
ਹੈਗਾ ਥੈਲਾ ਜੀ?
ਹੈਂ?
ਥੈਲਾ ਹੈਗਾ?
ਨਹੀਂ, ਮੇਰੇ
ਥੈਲੇ ਚ ਆਣਾ ਹੀ ਨਹੀਂ, ਥੈਲੇ ਚ ਆਣਾ ਹੀ ਨਹੀਂ, ਹੋਰ ਵੀ ਸਮਾਨ ਲੈਣਾ।
ਯਾਰ, ਪ੍ਰਸਾਦ ਚੜਾਉਣਾ ਇਹ। ਨਹੀਂ, ਮੈਨੂੰ ਤਾਂ ਆਪਣੇ 2 ਕਿਲੋ ਚਾਹੀਦਾ।
ਇਹ ਵਾਲਾ ਅਮਰੂਦ ਨਹੀਂ ਲੈਣਾ।
ਇਹ ਨਹੀਂ ਲੈਣਾ।
ਚੈੱਕ ਕਰ ਲਓ ਦੀਦੀ।
ਤਾਜ਼ਾ ਹੈ ਯਾਰ ਅਮਰੂਦ ਤਾਂ ਸਹੀ।
ਤਾਜ਼ਾ ਤਾਂ ਹੈਗਾ, ਬਟ
50-60 ਰੁਪਏ ਵਿੱਚ ਹੈ।
ਅਮਰੂਦ ਸਹੀ ਹੈ।
ਚੱਲ ਰੁਕ ਜਾ, ਦੇਖਦੇ ਹਾਂ।
ਕੋਈ ਕੱਚਾ ਵੀ ਨਹੀਂ, ਦੇਖ ਲਓ, ਇੰਨਾ ਵਧੀਆ ਅਮਰੂਦ ਹੈ, ਇੱਕ ਦਾਣਾ ਤੁੜਵਾ ਕੇ ਮੰਗਾਇਆ।
चलो, कोई बात नहीं, देखते हैं।
ਨਹੀਂ, ਮੈਂ ਤਾਂ ਤੇਰਾ ਦੇ, ਮੈਂ ਤਾਂ ਉਧਰ ਚਲਾ ਗਿਆ, ਮੈਂ ਕਹਿੰਦਾ ਮੈਂ ਤੈਨੂੰ
ਨਹੀਂ, ਨਹੀਂ, ਉਧਰ ਹੀ ਰਹਿੰਦੇ ਆ, ਇਹ ਜਾਣਦੀ ਆ ਮੈਂ ਨਾ।
ਮੈਂ ਤੇਰਾ ਕੰਡਾ ਨਹੀਂ ਦੇਖਿਆ, ਮੈਂ ਤੈਨੂੰ ਦੇਖਿਆ ਯਾਰ।
ਗੋਪਾਲ ਨਗਰੀ ਚ ਰਹਿੰਦੇ ਹੋ?
ਡਿਉਢੀ ਮੰਦਰ ਦੇ ਲਾਗੇ।
ਮੈਂ ਤੁਹਾਨੂੰ ਪਤਾ ਨਹੀਂ ਉੱਧਰ ਦੇਖਿਆ।
Shyam baba ਦਾ ਆਪਾਂ ਹੀ ਭਗਤ ਹੈ ਜੀ, ਤੁਸੀਂ ਜੇ।
ਇਹਨੇ ਤੂੰ ਦੇਖਿਆ ਉੱਥੇ?
ਸ਼ਾਮ ਮੰਦਰ।
ਸ਼ਾਮ ਮੰਦਰ।
ਨਹੀਂ, ਮੈਂ ਤੁਹਾਨੂੰ ਦੇਖਿਆ ਸਿੰਗਲੇ ਦੇ ਮੰਦਰ ਨਹੀਂ ਜਿੱਥੇ?
ਹਾਂ, ਹਾਂ।
ਉਧਰ ਮੈਂ, ਉਧਰ ਘਰ ਹੈ ਇੱਕ ਲਾਸਟ ਤੇ। ਉਹ ਦੂਜਾ ਹੋਣਾ ਫਿਰ। ਉਹ ਤੁਹਾਡੇ ਵਾਂਗੂ ਆ, ਫਿਰ ਮੈਨੂੰ ਭੁਲੇਖਾ ਪੈ ਗਿਆ।
सामान है, लाखों रुपए का है।
ਚਲੋ ਜੀ, ਕੇਲੇ ਲੈ ਲਏ, ਉਸ ਤੋਂ ਬਾਅਦ ਅੱਗੇ ਆਪਾਂ ਲੈਣਾ ਹੋਰ ਵੀ ਫਰੂਟ।
ਕੇਲਾ ਖਰਾਬ ਨਾ ਹੋਵੇ ਤੇ।
ਪਾ ਦਿਓ ਅੰਕਲ, ਕਹੀ ਹੁੰਦੇ ਆ ਨਾ, ਅੰਕਲ ਦਾ ਜਿਗਰਾ ਵਾਹਵਾ, ਤੇਰਾ ਜਿਗਰਾ ਘਟ ਜਾਂਦਾ ਈ। ਦਿਲ ਰੱਖਿਆ ਕਰ।
ਪਪੀਤਾ ਲੈਣਾ ਕਿ?
ਹਾਂ?
ਪਪੀਤਾ ਖਾਣਾ ਕਿ?
ਨਾ, ਪਪੀਤਾ ਨਹੀਂ ਲੈਣਾਗਾ। ਦੇਖਦੇ ਹਾਂ, ਦੇਖਦੇ ਹਾਂ, ਦੇਖਦੇ ਹਾਂ, ਸਾਰਾ ਕੁਛ ਹੀ ਦੇਖਦੇ ਹਾਂ। ਅਸੀਂ ਭਈਆ ਤੇਰੇ ਨਾਲ ਮਜ਼ਾਕ ਕਰ ਲੈਣਾ, ਗੁੱਸਾ ਨਾ ਕਰੀਂ।
ਮੈਂ ਤਾਂ ਕੁਛ
ज़्यादा मुझे पता कब अच्छा लगता है अंकल?
हाँ जी।
जब लोग प्रेम से बुलाते हैं, इज्जत से बुलाते हैं ना, तो पता चलता है कि बाजार में हमें कौन क्या मानता है।
हाँ।
आपने प्रेम से उस दिन दिया सामान, हमने लिया और हमें याद रहा कि वही अंकल हैं। ठीक है, बस 1 किलो कर दो ये। ਆਪਾਂ ਆ ਗਏ ਸੀਗੇ ਘਰੇ ਤੇ ਅੱਜ ਕੀਤੀ ਬਹੁਤ ਸਾਰੀ ਸ਼ਾਪਿੰਗ। ਸ਼ਾਪਿੰਗ ਕਿਸ ਚੀਜ਼ ਦੀ ਕੀਤੀ ਹੈ? ਕਿਉਂਕਿ ਸਵੇਰ ਹੈਗਾ ਜਾਗਰਣ ਸ਼ਾਪ ਤੇ, ਤੇ ਉਹਦੇ ਲਈ ਸ਼ਾਪਿੰਗ ਕਰਨੀ ਸੀਗੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਨੀ ਆ ਸਾਡਾ ਜਿਹੜਾ ਡੇਲੀ ਰੂਟੀਨ ਦਾ ਸਮਾਨ ਆਂਦਾ। ਉਹ ਰੂਟੀਨ ਦਾ ਸਮਾਨ ਕੀ ਹੈ? ਸਬਜ਼ੀਆਂ, ਆਲੂ, ਗਾਜਰ, ਚੱਪਣ ਕੱਦੂ, ਪੱਤਾ ਗੋਭੀ, ਟਮਾਟਰ। ਟਮਾਟਰ ਮਹਿੰਗਾ ਸੀਗਾ। ਕੀ ਕਰੀ ਜਾਨੀ ਆ? ਟਮਾਟਰ, ਅਦਰਕ, ਸ਼ੱਕਰਕੰਦੀ। ਸ਼ੱਕਰਕੰਦੀ ਦੀ ਬਣਾਵਾਂਗੇ ਆਪਾਂ ਬਹੁਤ ਹੀ ਟੇਸਟੀ ਰੈਸਪੀ। ਤੇ ਬਾਕੀ ਸਬਜ਼ੀਆਂ ਰੱਖਤੀਆਂ, ਬਾਥੂ ਰੱਖਤਾ, ਹੋਰ ਕੀ ਰੱਖਿਆ?
ਬਸ।
ਬਾਥੂ ਰੱਖਤਾ। ਇਹ ਸਾਰੀਆਂ ਸਬਜ਼ੀਆਂ ਡੇਲੀ ਯੂਜ਼ ਵਾਲੀਆਂ। ਇਹ ਚੱਪਣ ਕੱਦੂ, ਸਾਡੇ ਇੱਥੇ ਇਹਨੂੰ ਚੱਪਣ ਕੱਦੂ ਕਹਿੰਦੇ, ਤੁਹਾਡੇ ਕੀ ਕਹਿੰਦੇ ਮੈਨੂੰ ਨਹੀਂ ਪਤਾ। ਤੇ ਸਬਜ਼ੀਆਂ ਕਿੰਨੀਆਂ ਹੋ ਗਈਆਂ? ਇੱਕ, ਦੋ, ਆਹ ਲੈ ਰੱਖ ਕੇ ਆਏ ਫਰਿੱਜ 'ਚ।
ਤਿੰਨ ਤਿੰਨ ਸਬਜ਼ੀਆਂ ਹੋਈਆਂ, ਇੱਕ ਬਾਥੂ ਹੋ ਗਿਆ ਨਾ। ਆ ਆਲੂ ਸਾਰੇ ਨਾ ਇਕੱਠੇ ਰੱਖ ਦੀ ਤੇ ਅਦਰਕ ਫਰੂਟ ਦੇ। ਸੇਬ ਸੂਬ ਨੀਚੇ ਤਾਂ ਨਹੀਂ ਗਿਰਿਆ ਕੋਈ?
ਨਹੀਂ।
ਤੂੰ ਹੱਥ ਨਾ ਲਗਾਈ, ਠੀਕ ਹੈ ਨਾ? ਆ ਲੈ, ਸਬਜ਼ੀਆਂ ਲੈ ਜਾ ਸਾਰੀਆਂ, ਤੇ ਕਿਉਂਕਿ ਇਹ ਪੂਜਾ ਦਾ ਸਮਾਨ ਅਲੱਗ ਤੋਂ ਹੀ ਰੱਖੂੰਗੀ ਮੈਂ। ਤੇ ਪੂਜਾ ਦੇ ਸਮਾਨ ਵਿੱਚ ਲਿਆਂਦੇ ਹੈਗੇ ਆ ਫਰੂਟਸ। ਫਰੂਟਸ ਦੇ ਵਿੱਚ ਲਿਆਂਦਾ ਹੈਗਾ ਆਪਾਂ, ਆਹ ਤਾਂ ਸ਼ਕਰਕੰਦੀ ਚਾਟ ਬਣਾਉਂਗੀ ਇਹਦੀ, ਬਹੁਤ ਹੀ ਜ਼ਿਆਦਾ ਅੱਛੀ ਕੋਈ ਰੈਸਪੀ। ਫਰੂਟਸ ਦੇ ਵਿੱਚ ਹੈਗੇ ਆ ਐਪਲ। ਇਹ ਵੀ ਮੈਂ ਕਿੱਥੇ ਰੱਖਾਂ, ਮੈਨੂੰ ਸਮਝ ਨਹੀਂ ਆਉਂਦੀ।
ਮੰਦਰ 'ਚ ਰੱਖ ਦੋ।
ਨਹੀਂ, ਮੰਦਰ 'ਚ ਰੱਖਾਂ, ਮੈਂ ਰੱਖਾਂ ਕਾਹਦੇ 'ਚ ਪਾ ਕੇ? ਉਹ ਦੂਜੋ ਹੈਗੇ ਨਾ, ਪਰ ਖਰਾਬ ਤਾਂ ਨਹੀਂ ਹੁੰਦਾ? ਹੁਣ ਤਾਂ ਸਰਦੀ ਹੋਈ ਆ। ਕਿੰਨੂ ਤੇ ਅਮਰੂਦ, ਕੇਲੇ ਆ ਰਹੇ। ਕੇਲੇ ਲਿੱਤੇ ਹੈਗੇ ਆ 20 ਕਿਲੋ ਪੂਰਾ, ਮਤਲਬ ਕਰੇਟ, ਕਿਉਂਕਿ ਕੇਲਾ ਜ਼ਿਆਦਾ ਲੱਗੇਗਾ ਪੂਜਾ ਦੇ ਵਿੱਚ। ਤੇ ਇਹ ਸਾਰਾ ਸਮਾਨ ਮੈਂ ਲੈ ਆਂਦਾ ਆ ਤੇ ਸਬਜ਼ੀਆਂ ਫਰਿੱਜ 'ਚ ਸਾਂਭ ਦੋ। ਫਰੂਟ ਨਹੀਂ, ਫਰੂਟ ਤਾਂ ਮੈਂ ਇੱਧਰ ਰੱਖਣਾ ਹੈ, ਮੰਦਰ 'ਚ ਰੱਖੂੰਗੀ। ਤੇ ਹੁਣ ਸ਼ਰਮਾ ਜੀ ਲੈਣ ਗਏ ਹੋਏ ਆ ਕੇਲੇ, ਕਿਉਂਕਿ ਸਾਡੇ ਕੋਲ ਇੰਨਾ ਸਮਾਨ ਸੀਗਾ ਨਾ ਕਿ ਉਹ ਬਾਈਕ ਤੇ ਨਹੀਂ ਆ ਸਕਦਾ ਸੀਗਾ। ਤੇ ਉਹ ਸਬਜ਼ੀ ਵਾਲਾ ਸਾਡੇ ਮਤਲਬ ਇੱਧਰ ਥੋੜ੍ਹਾ ਜਿਹਾ ਨੇੜੇ ਰਹਿੰਦਾ ਆ, ਉੱਥੋਂ ਲੈ ਕੇ ਆਉਣਗੇ ਕੇਲੇ। ਤੇ ਫਿਰ ਉਸ ਤੋਂ ਬਾਅਦ ਸੁਬਾਹ ਹੈਗਾ ਜਾਗਰਣ। ਤੇ ਹੁਣ ਮੈਂ ਕੱਢਣਾ ਸਮਾਨ। ਸਮਾਨ ਕੀ ਕੱਢਣਾ ਹੈਗਾ ਘਰੋਂ? ਬਰਤਨ, ਨਵੇਂ ਬਰਤਨ ਜਿਹੜੇ ਪੂਜਾ ਲਈ ਚਾਹੀਦੇ ਆ, ਤੇ ਰੁੱਕ ਕੇ ਆਪਾਂ ਉਹ ਕੱਢਦੇ ਆ। ਬਰਤਨਾਂ ਦੇ ਵਿੱਚ ਚਾਹੀਦੀਆਂ ਕੌਲੀਆਂ, ਨਵੀਆਂ ਕੌਲੀਆਂ, ਚਮਚ, ਗਲਾਸ, ਪਲੇਟਾਂ, ਲੋਟੇ ਤੇ ਚਾਰ ਨਵੀਆਂ ਚਾਦਰਾਂ। ਇਹ ਸਾਰਾ ਸਮਾਨ ਚਾਹੀਦਾ ਜੋ ਕਿ ਮੈਂ ਰੈਡੀ ਕਰਕੇ ਰੱਖਣਾ ਆ। ਤੇ ਖਾਣਾ ਮੈਂ ਬਣਾ ਗਈ ਸੀਗੀ, ਖਾਣੇ ਵਿੱਚ ਬਣਾਈ ਹੈਗੀ ਆ ਸੋਇਆਬੀਨ ਦੀ ਵੜੀਆਂ ਤੇ ਚਾਵਲ। ਤੇ ਆਹ ਦੇਖ ਲਓ, ਸੁਰਖੀਆਂ ਬਿੰਦੀਆਂ ਲਾ ਕੇ ਖੜਾ ਆ। ਮੇਰੇ ਬਾਜ਼ਾਰ ਜਾਣ ਤੋਂ ਬਾਅਦ ਨਾ ਇਹ ਕੁੜੀ ਬੰਦਾ ਤਿਆਰ ਹੁੰਦਾ, ਪਤਾ ਨਹੀਂ ਇਹਨੂੰ ਕੀ ਚਾਅ ਹੈ ਕਿ ਸੁਰਖੀਆਂ ਲਗਾਉਣੀਆਂ, ਕਰੀਮ ਲਗਾਉਣੀਆਂ। ਫਿਰ ਗੁੱਸੇ ਹੋ ਜਾਂਦਾ ਜਦੋਂ ਕਹਿ ਦੋ, ਫਿਰ ਗੁੱਸੇ ਹੋ ਕੇ ਭੱਜ ਜਾਂਦਾ ਕਿ ਮੈਨੂੰ ਕਹਿ ਤਾ सबके सामने, मेरी बेइज्जती होगी। फिर ऐसे काम ही क्यों करता है लड़कियों वाले? जब तेरे को पता है कि ये लड़कियों के काम होते हैं तो क्यों करता है लड़कियों वाले काम? ਚਲੋ ਜੀ, ਮੈਂ ਵਲੌਗ ਇਸ ਲਈ ਸ਼ੂਟ ਨਹੀਂ ਕੀਤਾ ਕਿਉਂਕਿ ਤੁਸੀਂ I think ਖਬਰਾਂ ਵਿੱਚ ਦੇਖ ਹੀ ਲਿਆ ਹੋਣਾ ਕਿ ਸਾਡੇ ਅਬੋਹਰ ਵਿੱਚ ਗੋਲੀਕਾਂਡ ਹੋਇਆ। ਗੋਲੀਕਾਂਡ ਵੀ ਸਾਡੇ ਅਬੋਹਰ ਦਾ ਪ੍ਰਸਿੱਧ ਮੰਦਰ ਹੈ ਜੋੜੀ ਮੰਦਰ, ਉਸ ਮੰਦਰ ਦੇ ਪੁਜਾਰੀ ਆ, ਪੁਜਾਰੀ ਦਾ ਬੇਟਾ ਗੋਲੂ ਪੰਡਿਤ, ਉਹਦਾ ਕੀ ਹੈ, ਕਿਸੇ ਨੇ ਗੋਲੀਆਂ ਮਾਰ ਕੇ ਮਰਡਰ ਕਰਤਾ, ਜਿਹਦਾ ਕਰਕੇ ਕਿ ਸਾਨੂੰ ਬਿਲਕੁਲ ਵੀ ਸਾਡਾ ਮਨ ਨਹੀਂ ਕਰ ਰਿਹਾ ਸੀ ਕੋਈ ਵੀ ਵਲੌਗ ਸ਼ੂਟ ਕਰਨ ਦਾ। ਇੱਕ ਮਿੰਟ ਸਟਾਪ ਕਰੀ। ਲੜਕੇ ਦੀ ਜੋ ਵੀ ਗੋਲੀਕਾਂਡ ਹੋਇਆ, ਉਹ ਸਾਡੇ ਵੈਸੇ ਤਾਂ ਉਹ ਮੰਦਰ 'ਚ ਰਹਿੰਦੇ ਸੀ, ਬਟ ਕੁਛ ਟਾਈਮ ਪਹਿਲਾਂ ਉਹਨਾਂ ਨੇ ਸਾਡੇ ਘਰ ਕੋਲ ਘਰ ਬਣਾਇਆ। ਈਵਨ ਕਿ ਸਾਡੇ ਪੜੋਸ ਦੀ ਗੱਲ ਹੋ ਗਈ, ਪੜੋਸ ਦੇ ਵਿੱਚ ਜਵਾਨ ਬੇਟੇ ਦੀ ਮੌਤ ਹੋ ਗਈ, ਜੋ ਕਿ ਇੱਕ ਮਾਂ-ਬਾਪ ਲਈ ਬਹੁਤ ਹੀ ਦੁਖਦਾਈ ਘਟਨਾ ਵੀ ਕੋਈ ਵੀ ਮਾਂ-ਬਾਪ ਇਹ ਨਹੀਂ ਬਰਦਾਸ਼ਤ ਕਰ ਸਕਦਾ ਜ਼ਿੰਦਗੀ 'ਚ ਕਿ ਉਹਨਾਂ ਦਾ ਜਵਾਨ ਬੇਟਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਕੋਈ ਕਹਿੰਦੇ ਭਗਵਾਨ ਦੀ ਮਰਜ਼ੀ ਨਾਲ ਗਿਆ ਹੋਵੇ ਤਾਂ ਅਲੱਗ ਗੱਲ ਹੈ। ਇਹ ਕਿਸੇ ਨੇ ਮਤਲਬ ਕੋਈ ਉਹਨਾਂ ਦੀ ਸੀ ਕੀ ਪ੍ਰੋਬਲਮ ਸੀ ਮੈਨੂੰ ਨਹੀਂ ਪਤਾ ਕਿ ਗੋਲੀ ਕਿਸੇ ਨੇ ਹੱਤਿਆ ਕਰਤੀ। ਕੀ ਪ੍ਰੋਬਲਮ ਸੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਬਟ ਜਵਾਨ ਬੇਟਾ 25-26 ਸਾਲ ਦਾ ਉਹਨਾਂ ਦਾ ਖਤਮ ਹੋ ਗਿਆ। ਉਹਨਾਂ ਦੇ ਘਰੇ ਬਹੁਤ ਜ਼ਿਆਦਾ ਦੁੱਖ ਹੈ, ਪੜੋਸ ਦੇ ਵਿੱਚ ਸਾਨੂੰ ਨਹੀਂ ਅੱਛਾ ਲੱਗ ਰਿਹਾ ਕੁਝ ਵੀ ਵਲੌਗ ਜਾਂ ਵੀਡੀਓ ਬਣਾਉਣਾ। ਤੇ ਇਸ ਚੀਜ਼ ਦਾ ਵੀ ਮੈਂ ਕੋਈ ਵੀਡੀਓ ਜਾਂ ਵਲੌਗ ਨਹੀਂ ਪਾਇਆ। ਇਹ ਸਿਰਫ ਸਾਡੇ ਕੀ ਸੁਬਾਹ ਜਾਗਰਣ ਆ, ਉਹਦੇ ਲਈ ਅਸੀਂ ਮਤਲਬ ਜੋ ਵੀ ਸ਼ੋਪਿੰਗ ਕੀਤੀ ਥੋੜ੍ਹਾ ਬਹੁਤ ਉਹ ਸ਼ੂਟ ਕੀਤਾ ਆ। ਹੋਰ ਅਸੀਂ ਕੋਈ ਵੀ ਚੀਜ਼ ਨਹੀਂ ਦਿਖਾ ਰਹੇ ਕਿਉਂਕਿ ਮੈਨੂੰ ਬਿਲਕੁਲ ਵੀ ਇਹ ਚੀਜ਼ ਨਹੀਂ ਚੰਗੀ ਲੱਗ ਰਹੀ ਕਿ ਕਿਸੇ ਤੋਂ ਉਹਨਾਂ ਦਾ ਜਵਾਨ ਬੇਟਾ ਖੋਇਆ ਗਿਆ। ਇਹ ਅਬੋਹਰ ਦੇ ਵਿੱਚ ਕੋਈ ਪਹਿਲਾ ਕਾਂਡ ਨਹੀਂ ਹੈ, ਪੰਜਵਾਂ ਕਾਂਡ ਹੋ ਚੁੱਕਾ। ਸਭ ਤੋਂ ਪਹਿਲਾਂ ਕੀ ਹੋਇਆ ਸੀਗਾ, 12 ਨੰਬਰ ਬਾਜ਼ਾਰ ਦੇ ਵਿੱਚ ਕਿਸੇ ਆਦਮੀ ਦੇ ਲੱਤਾਂ ਤੋੜੀਆਂ ਗਈਆਂ। ਫਿਰ ਇੱਕ ਭੀਮ ਬੰਦਾ ਸੀਗਾ, ਉਹਦੇ ਨਾਲ ਕਾਂਡ ਹੋਇਆ। ਫਿਰ ਉਸ ਤੋਂ ਬਾਅਦ ਇੱਕ ਬੰਦੇ ਨੂੰ ਜਿੰਦੇ ਨੂੰ ਵੱਢਿਆ ਗਿਆ। ਫਿਰ ਉਸ ਤੋਂ ਬਾਅਦ ਕੀ ਕੁਛ ਟਾਈਮ ਪਹਿਲਾਂ ਤੁਸੀਂ ਨਿਊਜ਼ ਦੇਖੀ ਹੋਣੀ ਹੈ ਕਿ ਸੰਜੇ ਵਰਮਾ, ਜੋ ਕਿ ਅਬੋਹਰ ਦੇ ਵਿੱਚ ਤੁਸੀਂ ਗਾਣਾ ਵੀ ਸੁਣਿਆ ਹੋਣਾ, ਕੁੜਤਾ ਪਜਾਮਾ ਅਬੋਹਰ ਤੋਂ ਸਵਾਇਆ, ਉਹ ਵਾਲੇ ਟੇਲਰ ਸਾਡੇ ਅਬੋਹਰ ਦਾ ਫੇਮਸ ਟੇਲਰ ਹੈ। ਉਹਦਾ ਨਾਮ ਕੀ ਆ ਉਹਦਾ ਟੇਲਰ ਦੀ ਦੁਕਾਨ ਦਾ?
ਵੀਰਵੈਲ।
ਹੈਂ? ਵੀਅਰਵੈਲ ਵਾਲਾ। ਉਹਦਾ ਨਾਮ ਜੋ ਕਿ ਅਬੋਹਰ ਦੇ ਵਿੱਚ ਵੀਅਰਵੈਲ ਦੇ ਨਾਮ ਤੋਂ ਮਸ਼ਹੂਰ ਹੈ, ਨਾਮ ਉਹਦਾ ਸੀ ਸੰਜੇ ਵਰਮਾ। ਉਹਦੀ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਤੇ ਇਹ ਪੰਜਵਾਂ ਕਾਂਡ ਹੈ ਗੋਲੂ ਪੰਡਿਤ ਦਾ, ਜੋ ਕਿ ਸ਼ਰੇਆਮ ਕੋਰਟ ਦੇ ਵਿੱਚ 7 ਜੱਜ ਸੀ ਉੱਥੇ, ਵਕੀਲ ਸਾਹਿਬਾਨ, ਪੁਲਿਸ ਦੀ ਅਗਵਾਈ, ਸਾਰਿਆਂ ਦੀ ਮੌਜੂਦਗੀ ਦੇ ਵਿੱਚ ਧੜਾਧੜ ਗੋਲੀਆਂ ਚਲਾ ਕੇ ਜਵਾਨ ਬੱਚੇ ਦੀ ਹੱਤਿਆ ਕਰ ਦਿੱਤੀ ਗਈ। ਕੀ ਇਹਨਾਂ ਦੀ ਕੀ ਰੰਜਿਸ਼ ਸੀ ਇਹ ਤਾਂ ਸਾਨੂੰ ਨਹੀਂ ਪਤਾ, ਬਟ ਜੋ ਵੀ ਹੋਇਆ ਬਹੁਤ ਬੁਰਾ ਹੋਇਆ ਤੇ ਸ਼ਹਿਰ ਵਾਲੇ ਬਹੁਤ ਜ਼ਿਆਦਾ ਡਰੇ ਹੋਏ ਆ। ਜੋ ਵੀ ਹੋ ਰਿਹਾ ਚੰਗਾ ਨਹੀਂ ਹੋ ਰਿਹਾ, ਬਹੁਤ ਬੁਰਾ ਹੋ ਰਿਹਾ ਔਰ ਇਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਸੋ ਬਸ ਸਾਡੀ ਇਹੀ ਅਰਦਾਸ ਹੈ ਕਿ ਉਸ ਬੱਚੇ ਨੂੰ ਪਰਮਾਤਮਾ ਆਪਦੇ ਚਰਨਾਂ ਵਿੱਚ ਜਗ੍ਹਾ ਦੇਵੇ ਤੇ ਉਹਨਾਂ ਦੇ ਮਾਂ-ਬਾਪ ਨੂੰ ਇਹ ਸਾਰੀ ਚੀਜ਼ ਬਰਦਾਸ਼ਤ ਕਰਨ ਦੀ ਤਾਕਤ ਦੇਵੇ। ਚਲੋ ਹੁਣ ਆਪਾਂ ਇਹ ਸਾਰਾ ਕੁਝ ਸਮੇਟਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਤੁਸੀਂ ਬਣੇ ਰਹਿਣਾ ਮੇਰੇ ਪਿਆਰੇ ਜਿਹੇ ਵਲੌਗ ਦੇ ਨਾਲ। ਪਿੱਛੇ ਕਰ। ਹਾਂਜੀ ਗਾਇਸ, ਹੁਣ ਹੋ ਗਿਆ ਡਿਨਰ ਦਾ ਟਾਈਮ। ਅੱਜ ਆਪਾਂ ਬਣਾਏ ਚਾਵਲ, ਬੜੀਆਂ ਦੀ ਸਬਜ਼ੀ। ਕਿਵੇਂ ਬਣੀ?
ਸਵਾਦ ਹੈ।
ਪਾਪੜ ਹੋ ਗਿਆ। ਚਾਵਲ ਤਾਂ ਸਹੀ ਬਣਿਆ, ਸਬਜ਼ੀ ਸਹੀ ਤਾਂ ਪਹਿਲਾਂ ਪਤਾ ਨਹੀਂ ਕਿਉਂ ਨਹੀਂ ਸਹੀ ਲੱਗੀ।
ਪਹਿਲਾਂ ਮੈਂ ਨਹੀਂ ਲਾਗੇ ਬੈਠਾ ਸੀ ਨਾ।
ਸਹੀ ਤਾਂ ਇਹ ਸਹੀ ਤਾਂ ਜੋ ਕਹਿੰਦੇ ਟੇਸਟੀ ਨਹੀਂ।
ਨਹੀਂ ਹੈ ਟੇਸਟੀ।
ਬਹੁਤ ਟੇਸਟੀ ਆ। ਪਾਪੜ, ਇਹ ਪਾਪੜ ਲੈ ਕੇ ਆਏ ਸੀ ਸਾਲਾਸਰ ਤੋਂ, ਕਿਉਂਕਿ ਉੱਥੋਂ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਮਿਲਦੇ ਆ। ਚਲੋ ਜੀ, ਡਿਨਰ ਕਰਕੇ ਮਿਲਦਾ ਤੁਹਾਨੂੰ। ਕਾਕੇ ਬੋਲ, ਲਾਈਟ ਚਲਾਈ ਓਏ, ਇਧਰ ਵਾਲੀ।
ਚੱਪਲ ਪਹਿਨੀ ਕਿ ਨਹੀਂ?
मेरी चप्पल लेके नहीं आया ना काके, देख ले।
ਹਾਂ, ਲੈ ਆਈ ਮੈਂ, ਆ ਪਈ ਆ। ਲਓ ਜੀ, ਹੁਣ ਆ ਗਈ ਦੁੱਧ ਦੀ ਵਾਰੀ। ਸਾਰਿਆਂ ਨੂੰ ਮੈਂ ਦਿੱਤਾ ਹੋਇਆ ਤੇ ਮੈਂ ਲਾਸਟ 'ਚ ਮੇਰੀ ਵਾਰੀ ਆ। ਤੇ ਛੋਟਾ ਜਿਹਾ ਵਲੌਗ ਬਣਾਇਆ ਸੀ, ਜ਼ਿਆਦਾ ਕੁਝ ਤਾਂ ਨਹੀਂ ਮੈਂ ਬਣਾਇਆ ਕਿਉਂਕਿ ਇੰਨਾ ਟਾਈਮ ਹੀ ਨਹੀਂ ਸੀਗਾ। ਫੋਨ ਰੱਖ ਦੇ ਅਬ। ਤੇ ਅੱਜ ਦਾ ਵਲੌਗ ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
हाँ।
ਜੈ ਸ਼੍ਰੀ ਸ਼ਾਮ ਤਾਂ ਬੋਲਦਾ।
जय श्री श्याम, जय श्री।
ਜੈ ਸ਼੍ਰੀ ਸ਼ਾਮ ਜੀ। ਭਗਵਾਨ ਤੁਹਾਡੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨ, ਸਾਰਿਆਂ ਨੂੰ ਤੰਦਰੁਸਤ ਰੱਖਣ, ਠੀਕ ਰੱਖਣ। ਤੇ ਚਲੋ ਜੀ, ਇੱਥੇ ਹੀ ਵਲੌਗ the and ਕਰਦੇ ਹਾਂ ਤੇ ਸਪੋਰਟ ਕਰਨਾ ਨਾ ਭੁੱਲਿਓ।